ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਦੇਖੋ ਜੀ, ਇਹ ਫਰਾਕ ਬਣੀ ਹੋਈ ਹੈ ਮੇਰੇ ਕੋਲੇ, ਇਹ ਤੋਂ ਆਪਾਂ ਬਣਾਉਣਾ ਕਮੀਜ਼, ਫਰਾਕ ਦਾ ਕਮੀਜ਼ ਬਣਾਉਣਾ ਆਪਾਂ, ਠੀਕ ਹੈ। ਵਲਾਂ ਵਾਲੀ ਫਰਾਕ ਬਣੀ ਹੋਈ ਹੈ ਤੇ ਇਹਦੇ ਲਈ ਆਪਾਂ ਕੀ ਕਰਨਾ ਹੈ, ਦੇਖੋ ਉੱਪਰੋਂ ਆਪਾਂ ਫਰਾਕ ਨੂੰ ਨਹੀਂ ਛੇੜਨਾ, ਠੀਕ ਹੈ। ਤੇ ਜਿਹੜਾ ਦੇਖੋ ਇੱਥੇ ਜੋੜ ਹੈ, ਵਲ ਪਾਏ ਆ, ਇਹ ਇਹ ਲੈਸ ਲਗਾਈ ਹੋਈ ਹੈ, ਇਹਨੂੰ ਆਪਾਂ ਉਧੇੜ ਲੈਣਾ, ਠੀਕ ਹੈ। ਇਹ ਸਿਲਾਈ ਨੂੰ ਆਪਾਂ ਉਧੇੜ ਲੈਣਾ, ਲੈਸ ਅਲੱਗ ਕਰ ਲੈਣੀ ਹੈ। ਪਹਿਲਾਂ ਮੈਂ ਉਧੇੜ ਕੇ ਲੈਸ ਅਲੱਗ ਕਰਦੀ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸੂਗੀ ਕਿਵੇਂ ਜਿਹੜਾ ਆਪਾਂ ਇਹਨੂੰ ਇਹਦੇ ਨਾਲ ਜੋੜਨਾ। ਦੇਖੋ ਜੀ, ਹੁਣ ਆਪਾਂ ਫਰਾਕ ਦੇ ਦੋਨੇ ਪੱਲੇ ਇਸ ਤਰ੍ਹਾਂ ਅਲੱਗ ਕਰ ਲਏ ਲਾ ਕੇ। ਦੇਖੋ ਇਹ ਉੱਪਰਲਾ ਹਿੱਸਾ ਹੋ ਗਿਆ ਫਰਾਕ ਦਾ, ਠੀਕ ਹੈ। ਤੇ ਇਹ ਦੋਨੇ ਪੱਲੇ ਇਸ ਤਰ੍ਹਾਂ ਅਲੱਗ ਕਰ ਲਏ। ਦੇਖੋ ਇੱਕ ਆਪਣੇ ਕੋਲ ਇਹ ਹੋ ਗਿਆ, ਵਾਲਾ ਜਿਹੜੇ ਆਪਾਂ ਕੱਢਤੇ ਇਸ ਤਰ੍ਹਾਂ, ਠੀਕ ਹੈ, ਕਿਉਂਕਿ ਆਪਾਂ ਕਮੀਜ਼ ਬਣਾਉਣਾ ਫਰਾਕ ਤੋਂ। ਦੇਖੋ ਹੁਣ ਆਪਾਂ ਇਹ ਲਾਈਨਿੰਗ ਉਤਾਰ ਲਈ ਹੈ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਲੰਬਾਈ ਦੇਖਣੀ ਹੈ ਕਮੀਜ਼ ਦੀ ਕਿੰਨੀ ਰੱਖਣੀ ਹੈ, ਲੰਬਾਈ ਤੇ ਚੌੜਾਈ ਦੇ ਹਿਸਾਬ ਨਾਲ ਨੀਚੇ ਜਿਹੜਾ ਆਪਾਂ ਕੱਟਣਾ, ਚੌੜਾਈ ਦੇ ਹਿਸਾਬ ਨਾਲ, ਠੀਕ ਹੈ। ਲੰਬਾਈ ਜਿਹੜੀ ਹੈਗੀ ਦੇਖੋ, ਪਹਿਲਾਂ ਆਪਾਂ ਉੱਪਰ ਇਹ ਦੇਖ ਲੈਣੀ ਲੰਬਾਈ। ਇਹ ਹੈਗਾ ਆਪਣੇ ਕੋਲ ਤੇਰਾਂ ਇੰਚ, ਠੀਕ ਹੈ, ਸਾਢੇ ਕੁ ਤੇਰਾਂ, ਅੱਧਾ ਇੰਚ ਜਿਹੜਾ ਆਪਣਾ ਸਿਲਾਈ ਚ ਆਊਗਾ। ਤੇਰਾਂ ਇੰਚ ਹੁਣ ਆਪਾਂ ਉੱਪਰੋਂ ਕੱਢ ਦੇਣਾ। ਦੇਖੋ ਤੇਰਾਂ ਇੰਚ ਉੱਪਰੋਂ ਕੱਢ ਦੇਣਾ, ਠੀਕ ਹੈ। ਤਾਂ ਦੇਖੋ ਮੇਰੇ ਕੋਲ ਜਿੰਨੀ ਮੈਨੂੰ ਲੰਬਾਈ ਚਾਹੀਦੀ ਹੈ ਓਨੀ ਆ ਗਈ ਮੇਰੇ ਕੋਲ, ਠੀਕ ਹੈ, ਅਠੱਤੀ, ਸਾਢੇ ਅਠੱਤੀ ਇੰਚ, ਠੀਕ ਹੈ, ਇਸ ਤਰ੍ਹਾਂ, ਕਿਉਂਕਿ ਅੱਧਾ ਇੰਚ ਆਪਣਾ ਸਿਲਾਈ 'ਚ ਵੀ ਜਾਣਾ, ਅਠੱਤੀ ਇੰਚ ਰਹਿ ਜੂਗੀ, ਠੀਕ ਹੈ। ਤਾਂ ਮੈਨੂੰ ਜਿਹੜਾ ਇਸ ਤਰ੍ਹਾਂ ਦੇਖੋ ਨੀਚੇ ਵੀ ਇਹਦੀ ਜਿਹੜੀ ਆਪਾਂ ਨੂੰ ਤਰਪਾਈ ਕਰਨ ਦੀ ਜਾਂ ਫੋਲਡ ਕਰਨ ਦੀ ਲੋੜ ਨਹੀਂ ਪਊਗੀ, ਕਿਉਂਕਿ ਨਾ ਹੀ ਇਹ ਲੈਸ ਉਤਾਰਨ ਦੀ ਲੋੜ ਹੈ, ਠੀਕ ਹੈ, ਇਸੇ ਤਰ੍ਹਾਂ ਹੀ ਠੀਕ ਆ ਜਾਣਾ। ਜੇਕਰ ਤੁਹਾਡੇ ਕੋਲ ਪਲੇਨ ਕੱਪੜਾ ਇਸ ਤਰ੍ਹਾਂ ਲੰਬਾਈ ਠੀਕ ਨਹੀਂ ਆ ਰਹੀ ਤਾਂ ਤੁਸੀਂ ਇਸ ਤਰ੍ਹਾਂ ਲੰਬਾਈ ਲੈ ਆਉਣੀ, ਠੀਕ ਹੈ, ਇਸ ਤਰ੍ਹਾਂ। ਤੇ ਜੇਕਰ ਤੁਹਾਡੇ ਕੋਲ ਪ੍ਰਿੰਟਡ ਕੱਪੜਾ ਤਾਂ ਤੁਸੀਂ ਨੀਚੇ ਕੱਪੜਾ ਲਗਾ ਕੇ ਤਰਪਾਈ ਲਈ ਫੋਲਡ ਕਰ ਸਕਦੇ ਆ, ਜਾਂ ਨੀਚੇ ਕੱਪੜਾ ਇਸ ਤਰ੍ਹਾਂ ਲਗਾ ਕੇ ਤੇ ਜੋੜ ਪਾ ਕੇ ਆਪਾਂ ਲੈਸ ਵਗੈਰਾ ਲਗਾ ਕੇ ਲੰਬਾਈ ਪੂਰੀ ਕਰ ਸਕਦੇ ਹਾਂ, ਠੀਕ ਹੈ। ਹੁਣ ਮੇਰੇ ਕੋਲ ਲੰਬਾਈ ਹੈ ਜਿਹੜੀ ਪੂਰੀ ਆ ਗਈ, ਦੇਖੋ ਇੱਥੇ। ਤਾਂ ਹੁਣ ਮੈਂ ਚੌੜਾਈ ਦੇ ਹਿਸਾਬ ਨਾਲ ਕਮੀਜ਼ ਕੱਟਣਾ, ਜਿੰਨੀ ਮੈਂ ਚੌੜਾਈ ਰੱਖਣੀ, ਚੌੜਾਈ ਮੈਂ ਰੱਖਣੀ ਹੈ ਉੱਨੀ ਇੰਚ, ਤਾਂ ਮੈਂ ਇੱਥੇ ਬਾਈ ਇੰਚ ਰੱਖੂੰਗੀ, ਦੇਖੋ ਬਾਈ ਇੰਚ, ਠੀਕ ਹੈ। ਇਹ ਬਾਈ ਇੰਚ ਮੈਂ ਇਸ ਤਰ੍ਹਾਂ ਬਾਈ ਇੰਚ ਲਾ ਲੂੰਗੀ, ਠੀਕ ਹੈ, ਨਾਲੋਂ ਇਹ ਕੱਪੜਾ ਆਪਣੇ ਕੋਲ ਵਾਧੂ ਰਹਿ ਜਾਊਗਾ, ਇੱਧਰ ਬਾਈ ਇੰਚ ਇੱਧਰੋਂ ਲੈ ਜਾਊਗਾ। ਦੋਨੇ ਪੱਲੇ ਆਪਾਂ ਇਸੇ ਤਰ੍ਹਾਂ ਕਮੀਜ਼ ਦੇ ਉਤਾਰ ਲੈਣੇ, ਇੱਧਰੋਂ ਵੀ ਦੇਖੋ ਬਾਈ ਇੰਚ। ਤੇ ਜਿਹੜੀਆਂ ਆਪਣੀਆਂ ਇਹ ਲਾਈਨਿੰਗ ਹੈ ਇਹ ਵੀ ਇਸੇ ਤਰ੍ਹਾਂ ਆਪਾਂ ਉਤਾਰ ਲੈਣੀ ਹੈ ਬਾਈ ਬਾਈ ਇੰਚ, ਕਿਉਂਕਿ ਆਪਾਂ ਲਾਈਨਿੰਗ ਲਗਾਉਣੀ ਹੈ। ਉਸ ਤੋਂ ਬਾਅਦ ਆਪਾਂ ਇੱਥੋਂ ਦੇਖੋ ਅੱਧਾ ਇੰਚ ਜਾਂ ਇੱਕ ਇੰਚ ਜਿਹੜੀ ਸਿਲਾਈ ਦੇੜ ਲੈਣੀ ਹੈ, ਠੀਕ ਹੈ। ਫਿਰ ਆਪਾਂ ਜਿਹੜਾ ਆਪਾਂ ਇਹ ਪੱਲੇ ਆ ਨੀਚੇ, ਇਹ ਨਾਲ ਜੁਆਇੰਟ ਕਰ ਲੈਣੀ, ਜੋੜ ਲੈਣੀ ਹੈ, ਠੀਕ ਹੈ। ਇੱਕ ਇੱਧਰ ਪੱਲਾ ਜੋੜ ਲੈਣਾ, ਇੱਕ ਬੈਕ ਸਾਈਡ ਤੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਕਾਟਾਂ। ਦੇਖੋ ਇੱਥੋਂ ਤੱਕ ਤਾਂ ਆਪਣੀਆਂ ਕਾਟਾਂ ਜਿਹੜੀਆਂ ਪਈਆਂ ਹੋਈਆਂ, ਠੀਕ ਹੈ। ਨੀਚੇ ਜਿਹੜਾ ਆਪਾਂ ਚਾਕਾਂ ਲਈ ਰੱਖਣਾ, ਉਹ ਮੈਂ ਤੁਹਾਨੂੰ ਦੱਸੂੰਗੀ ਫਿਰ ਬਾਅਦ ਚ। ਪਹਿਲਾਂ ਮੈਂ ਜਿਹੜਾ ਇਹ ਦੋਨੇ ਪੱਲੇ ਇਸ ਤਰ੍ਹਾਂ ਜੋੜ ਲੈਣੀ ਹੈ, ਠੀਕ ਹੈ। ਦੇਖੋ ਇਸ ਤਰ੍ਹਾਂ ਮੈਂ ਬਾਈ ਬਾਈ ਇੰਚ ਦੇ ਜਿਹੜੇ ਦੋਨੇ ਪਾਰਟ ਇਸ ਤਰ੍ਹਾਂ, ਠੀਕ ਹੈ, ਲਾ ਲਏ। ਇਹ ਆਪਣਾ ਕੱਪੜਾ ਜਿਹੜਾ ਵਾਧੂ ਬਚ ਗਿਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਆਪਾਂ, ਵਾਲ ਨਹੀਂ ਹੋਣਾ ਚਾਹੀਦਾ ਵਿੱਚ ਕੋਈ, ਠੀਕ ਹੈ। ਜਿਵੇਂ ਮੈਂ ਇਸ ਦੇਖੋ ਇਸ ਤਰ੍ਹਾਂ ਜਿਹੜੀ ਲਾਈਨਿੰਗ ਵੀ ਪ੍ਰੈਸ ਕਰ ਲਈ ਤੇ ਇਸ ਤਰ੍ਹਾਂ ਇਹ ਬੈਕ ਪਾਰਟ ਫਰੰਟ ਪਾਰਟ ਵੀ ਜਿਹੜੇ ਪ੍ਰੈਸ ਕਰ ਲਏ, ਠੀਕ ਹੈ। ਬਾਈ ਬਾਈ ਇੰਚ ਦੇ ਜਿਹੜੇ ਪੱਲੇ ਤਾਰ ਲਏ, ਠੀਕ ਹੈ। ਹੁਣ ਪਤਾ ਆਪਾਂ ਕੀ ਕਰਨਾ? ਹੁਣ ਆਪਾਂ ਜਿਹੜੀ ਇਹ ਲਾਈਨਿੰਗ ਆ, ਚਾਹੇ ਤਾਂ ਤੁਸੀਂ ਇਸ ਨੂੰ ਸਿਲਾਈ ਲਗਾ ਲਵੋ ਮੋਟਾ ਬਖਾ ਕਰਕੇ, ਠੀਕ ਹੈ, ਇਸ ਤਰ੍ਹਾਂ ਮੋਟਾ ਬਖਾ ਕਰਕੇ ਸਿਲਾਈ ਲਗਾ ਸਕਦੇ ਹਾਂ। ਲਾਈਨਿੰਗ ਥੋੜ੍ਹੀ ਜਿਹੀ ਵੱਧ ਹੀ ਕੱਟੀ ਹੈ ਮੈਂ, ਆਪਾਂ ਬਾਅਦ ਵਿੱਚ ਜਿਹੜੀ ਉਹ ਕੱਟ ਸਕਦੇ ਹਾਂ, ਜੇ ਘੱਟ ਜੇ ਤਾਂ ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ, ਠੀਕ ਹੈ। ਦੇਖੋ ਇਸ ਤਰ੍ਹਾਂ ਲਾਈਨਿੰਗ ਬਖਾ ਲਗਾ ਲੈਣਾ ਤੁਸੀਂ ਮੋਟਾ ਇਸ ਤਰ੍ਹਾਂ, ਤਾਂ ਜੋ ਜਿਹੜੀ ਆਪਣੀ ਲਾਈਨਿੰਗ ਹੈ ਇੱਧਰ ਉੱਧਰ ਨਾ ਹੋਵੇ। ਹੁਣ ਦੇਖੋ ਇਹ ਬਾਈ ਇੰਚ ਹੈ ਤੇ ਇਹਦਾ ਜਿਹੜਾ ਇਸ ਤਰ੍ਹਾਂ ਅੱਧ ਕਰ ਲੈਣਾ ਆਪਾਂ, ਠੀਕ ਹੈ। ਇਸ ਤਰ੍ਹਾਂ ਕਰਕੇ ਨਿਸ਼ਾਨੀ ਲਗਾ ਲੈਣੀ ਹੈ। ਫਿਰ ਦੇਖੋ ਇਹਦਾ ਜਿਹੜਾ ਆਪਣਾ ਅੱਧ ਹੋਊਗਾ ਇਸ ਤਰ੍ਹਾਂ, ਇਹਦੇ ਨਾਲ ਪਹਿਲਾਂ ਆਪਾਂ ਇਹਨੂੰ ਜੁਆਇੰਟ ਕਰਨਾ, ਠੀਕ ਹੈ, ਕਿਉਂਕਿ ਆਪਾਂ ਘੇਰੇ ਦੇ ਹਿਸਾਬ ਨਾਲ ਕਮੀਜ਼ ਕੱਟਿਆ। ਜੇਕਰ ਤੁਸੀਂ ਇੱਕ ਪਾਸੇ ਤੋਂ ਲੱਗੋਗੇ ਤਾਂ ਆਪਣੇ ਇੱਕ ਪਾਸੇ ਕੱਪੜਾ ਵੱਧ ਜਾਣਾ, ਇਸ ਲਈ ਵਿਚਕਾਰ ਤੋਂ ਇਸ ਤਰ੍ਹਾਂ ਲੱਗਣਾ, ਠੀਕ ਹੈ। ਪਹਿਲਾਂ ਇੱਧਰ ਆਪਾਂ ਸਿਲਾਈ ਲਗਾ ਲੈਣੀ, ਫਿਰ ਇੱਧਰ, ਇਸ ਤਰ੍ਹਾਂ ਤੁਸੀਂ ਸਿਲਾਈ ਲਗਾਉਣੀ ਹੈ। ਤੇ ਚਲੋ ਫਿਰ ਆਪਾਂ ਪਹਿਲਾਂ ਸਿਲਾਈ ਜਿਹੜੀ ਲਾ ਲੈਣੀ ਹੈ। ਦੇਖੋ ਜੀ, ਦੋਨੇ ਪਾਸੇ ਜੋੜਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਿਆ, ਠੀਕ ਹੈ, ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹ ਛਾਤੀ ਦੀ ਆਪਣੀ ਜਿਹੜੀ ਇਸ ਤਰ੍ਹਾਂ ਦੇਖੋ ਇਹ ਤਾਂ ਸਿਉਣ ਲੱਗੀ ਹੋਈ ਹੈ, ਠੀਕ ਹੈ। ਕਮਰ ਤੇ ਹਿੱਪ ਦਾ ਆਪਾਂ ਨਿਸ਼ਾਨ ਲਗਾ ਕੇ ਸਿਲਾਈ ਲਗਾਉਣੀ ਹੈ, ਠੀਕ ਹੈ। ਤਾਂ ਉਹ ਕਿਸ ਤਰ੍ਹਾਂ ਲਗਾਉਣੀ ਹੈ? ਸਾਈਡ ਸਿਲਾਈ ਜਿਹੜੀ ਆਪਣੀ ਹੁੰਦੀ ਹੈ, ਦੇਖੋ ਉਹ ਹੈਗੀ ਆਪਣੀ ਪੰਦਰਾਂ ਇੰਚ, ਠੀਕ ਹੈ। ਪੰਦਰਾਂ ਦਾ ਆਪਾਂ ਕਰਨਾ ਹੈ ਅੱਧ, ਅੱਧ ਹੋ ਜਾਊਗਾ ਆਪਣੇ ਕੋਲ ਸਾਢੇ ਸੱਤ। ਫਿਰ ਉਸ ਤੋਂ ਬਾਅਦ ਆਪਾਂ ਇਸ ਨਿਸ਼ਾਨ ਤੇ ਜਿੰਨੀ ਆਪਾਂ ਨੂੰ ਕਮਰ ਰੱਖਣੀ ਆ ਰੱਖ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਹਿੱਪ ਰੱਖਣੀ ਹੈ ਜਿੰਨੀ, ਉਸ ਤਰ੍ਹਾਂ ਆਪਾਂ ਹਿੱਪ ਰੱਖ ਲੈਣੀ ਹੈ, ਠੀਕ ਹੈ, ਜਿੰਨੀ ਆਪਾਂ ਨੂੰ ਹਿੱਪ ਚਾਹੀਦੀ ਹੋਊਗੀ। ਦੇਖੋ ਜਿਹੜਾ ਪੰਦਰਾਂ ਤੇ ਨਿਸ਼ਾਨ ਲਗਾਇਆ ਸੀ, ਫਿਰ ਆਪਾਂ ਇਹ ਨਿਸ਼ਾਨੀਆਂ ਜਿਹੜੀਆਂ ਇਹਨਾਂ ਨੂੰ ਮਿਲਾ ਦੇਣਾ।
ਦੇਖੋ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹ ਸਿਉਣ ਇਸ ਤਰ੍ਹਾਂ ਲਗਾ ਲੈਣੀ ਹੈ। ਪਹਿਲਾਂ ਆਪਾਂ ਇਹ ਨਿਸ਼ਾਨੀਆਂ ਦੂਸਰੀ ਸਾਈਡ ਤੇ ਵੀ ਲਗਾ ਲੈਣੀਆਂ, ਠੀਕ ਹੈ। ਇਸੇ ਤਰ੍ਹਾਂ ਇਸ ਤਰ੍ਹਾਂ ਚਾਕ ਨਾਲ ਇਹਨਾਂ ਨੂੰ ਆਪਾਂ ਗੂੜਾ ਕਰ ਲੈਣਾ, ਫਿਰ ਇਸ ਤਰ੍ਹਾਂ ਰੱਖ ਕੇ ਦੂਜਾ ਪਾਸਾ ਇਹ ਉੱਪਰ ਇਸ ਤਰ੍ਹਾਂ ਨਿਸ਼ਾਨੀਆਂ ਆਪਣੀਆਂ ਆ ਜਾਣਗੀਆਂ ਦੂਸਰੀ ਸਾਈਡ ਤੇ। ਜਦੋਂ ਆਪਾਂ ਇਹ ਪਾਸਾ ਰੱਖਾਂਗੇ ਤਾਂ ਦੋਨਾਂ ਸਾਈਡਾਂ ਤੇ ਆਪਾਂ ਦੇਖੋ ਇਸ ਤਰ੍ਹਾਂ ਸਵਾਂਗਾਂ ਲਗਾ ਲੈਣੀਆਂ। ਉਸ ਤੋਂ ਬਾਅਦ ਦੇਖੋ ਆਪਾਂ ਚਾਕ ਫੋਲਡ ਕਰ ਲੈਣੀ ਹੈ, ਇਸ ਤਰ੍ਹਾਂ ਚਾਕ ਫੋਲਡ ਕਰ ਲੈਣੀ ਹੈ, ਠੀਕ ਹੈ। ਜਿਵੇਂ ਆਪਾਂ ਕਮੀਜ਼ ਦੇ ਚਾਕ ਫੋਲਡ ਕਰਦੇ ਹਾਂ ਤੇ ਇਸ ਤਰ੍ਹਾਂ ਆਪਣਾ ਕਮੀਜ਼ ਤਿਆਰ ਹੋ ਜਾਣਾ। ਮੈਂ ਤੁਹਾਨੂੰ ਇਹ ਤਿਆਰ ਕਰਕੇ ਦਿਖਾਉਣੀ ਹੈ ਚਾਕ ਫੋਲਡ ਕਰਕੇ, ਕਿਉਂਕਿ ਨੀਚੇ ਤੋਂ ਤਾਂ ਆਪਾਂ ਨੂੰ ਦੇਖੋ ਇਸ ਤਰ੍ਹਾਂ ਤਰਪਾਈ ਕਰਨ ਦੀ ਜਾਂ ਫੋਲਡ ਕਰਨ ਦੀ ਦੇਖੋ ਇਸ ਤਰ੍ਹਾਂ ਜ਼ਰੂਰਤ ਹੀ ਨਹੀਂ, ਕਿਉਂਕਿ ਆਪਣੇ ਇਸ ਤਰ੍ਹਾਂ ਇਹ ਲੱਗਿਆ ਹੋਇਆ, ਲੈਸ ਲੱਗੀ ਹੋਈ ਹੈ, ਚਾਕ ਹੀ ਆਪਾਂ ਫੋਲਡ ਕਰਨੀ ਆ, ਠੀਕ ਹੈ। ਲਓ ਜੀ, ਕਮੀਜ਼ ਜਿਹੜਾ ਬਣ ਕੇ ਆਪਣਾ ਤਿਆਰ ਹੋ ਗਿਆ, ਚੈੱਕ ਕਰੋ। ਦੇਖੋ ਹੁਣ ਜਦੋਂ ਆਪਾਂ ਇਹਨੂੰ ਪ੍ਰੈਸ ਕਰਾਂਗੇ ਤਾਂ ਜਿਹੜੀਆਂ ਆਪਣੀਆਂ ਇਹ ਤਰਪਾਈ ਵਾਲੀਆਂ ਸਿਉਣਾ ਤੇ ਫਿਰ ਇਹ ਪ੍ਰੈਸ ਨਾਲ ਬੈਠ ਜਾਣਗੀਆਂ। ਦੇਖੋ ਇੱਥੇ ਵੀ ਆਪਾਂ ਇਹ ਜੋੜ ਲਗਾਇਆ ਸੀ, ਇਹਦੇ ਉੱਪਰ ਵੀ ਲੈਸ ਲਗਾਤੀ, ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਆਪਾਂ ਫਰਾਕ ਤੋਂ ਕਮੀਜ਼ ਬਣਾਇਆ, ਠੀਕ ਹੈ। ਇਸ ਤਰ੍ਹਾਂ ਲੱਗਦਾ ਜਿਵੇਂ ਇਹ ਡਿਜ਼ਾਈਨ ਹੀ ਹੋਵੇ। ਤਾਂ ਇਸ ਤਰ੍ਹਾਂ ਆਪਣਾ ਕਮੀਜ਼ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ। ਧੰਨਵਾਦ।